ਬਹੁਤ ਵਧੀਆ ਜੀ। ਕਈ ਵਾਰ ਆਪਾਂ ਇੱਕ ਪੱਖ ਦੇਖ ਕੇ ਡਿਸਾਈਡ ਕਰ ਲੈਂਦੇ ਆ, ਜਿਵੇਂ ਮੀਡੀਆ ਟਰਾਇਲਸ ਕਹਿ ਦਿੰਦੇ ਆ। ਸੋ ਉਹ ਚੀਜ਼ ਨਹੀਂ, ਦੋਨੇ ਪੱਖਾਂ ਦੇ ਸੁਣਨੀ ਚਾਹੀਦੀ ਆ ਤੇ ਇਹ ਮੂਵੀ Punjabi Industry ਬਦਲ ਕੇ ਰੱਖ ਦੂ। ਬਹੁਤ ਸੋਹਣੀ ਮੂਵੀ ਆ, ਮਸਟ ਵਾਚ।
ਇਹਦੇ ਵਿੱਚ ਤੁਹਾਨੂੰ ਹਰਦੀਪ ਗਰੇਵਾਲ ਦੀ ਐਕਟਿੰਗ ਕਿੱਦਾਂ ਲੱਗੀ?
ਹਰਦੀਪ ਗਰੇਵਾਲ ਪੰਜਾਬੀ ਸਿਨੇਮੇ ਦਾ ਆਮਿਰ ਖਾਨ।
ਹਾਂਜੀ, thank you so much, thank you.
Concept ਹੈ ਜੀ ਅੱਜ ਦੀ ਡੇਟ ਦਾ ਸਭ ਤੋਂ
ਤੁਹਾਨੂੰ ਮੈਂਡੀ ਦਾ ਐਕਟਿੰਗ ਕਿੱਦਾਂ ਲੱਗੀ?
ਬਹੁਤ ਚੰਗੀ ਹੈ ਜੀ, ਬਹੁਤ ਚੰਗੀ।
Thank you, thank you.
Very nice.
Thank you.
Very nice.
ਹਾਂਜੀ, ਤੁਹਾਨੂੰ ਮੂਵੀ ਕਿੱਦਾਂ ਦੀ ਲੱਗੀ?
ਬਿਊਟੀਫੁਲ ਮੂਵੀ, ਬਹੁਤ ਵਧੀਆ। ਆਲਰੇਡੀ ਕਹਿ ਚੁੱਕੇ ਹਾਂ, ਮੈਸੇਜ ਵਾਸਤੇ ਇਸ ਮੂਵੀ ਨੂੰ ਦੇਖਣਾ ਪੈਣਾ। Six Each ਦਾ ਮਤਲਬ ਕੀ ਹੈ ਔਰ ਕਿੱਥੇ ਤੱਕ ਲੈ ਕੇ ਜਾ ਸਕਦਾ, ਕੀ ਨੌਬਤ ਬਣ ਸਕਦੀ ਹੈ। Watch the movie.
ਤੇ ਤੁਹਾਨੂੰ ਹਰਦੀਪ ਗਰੇਵਾਲ ਦੀ ਐਕਟਿੰਗ ਕਿੱਦਾਂ ਲੱਗੀ ਮੂਵੀ ਦੇ ਵਿੱਚ?
ਗੱਲ ਉਹੀ ਆ ਜਾਂਦੀ ਕਿ ਕੁਝ ਫਿਲਮਾਂ ਐਕਟਿੰਗ ਤੋਂ ਪਰੇ ਹੁੰਦੀਆਂ ਨੇ, ਪਰ ਜਿੱਥੇ ਤੱਕ ਆਪਾਂ ਚਲੋ ਹਰਦੀਪ ਭਾਜੀ ਦੀ ਗੱਲ ਕਰਦੇ ਹਾਂ, ਵੈਰੀ ਨਾਈਸ ਮੈਸੇਜ, ਬੜਾ ਵਧੀਆ ਕਨਵੇ ਕੀਤਾ and must watch.
ਹਾਂਜੀ, thank you so much.
Message ਵੀ ਬਹੁਤ ਵਧੀਆ ਦਿੱਤਾ ਮੂਵੀ 'ਚ। ਮੈਂ ਕਹਿੰਦਾ ਕਿ ਸਭ ਨੂੰ ਦੇਖਣੀ ਚਾਹੀਦੀ ਆ।
ਹਾਂਜੀ, thank you so much. ਹਾਂਜੀ, ਤੁਹਾਨੂੰ ਮੂਵੀ ਕਿੱਦਾਂ ਲੱਗੀ?
ਬਹੁਤ ਵਧੀਆ ਮੂਵੀ ਸੀ, ਬਹੁਤ ਵਧੀਆ ਮੂਵੀ ਸੀ, ਵਧੀਆ ਮੈਸੇਜ ਦਿੱਤਾ।
ਤੇ ਤੁਹਾਨੂੰ ਆਊਟ ਆਫ 5 ਸਟਾਰਸ ਕਿੰਨੇ ਤੁਸੀਂ ਦੇਣਾ ਚਾਹੋਗੇ?
5 star.
Thank you so much, thank you.
10 on 10 movie ਤੇ ਬਹੁਤ ਅੱਛਾ ਐਗਜ਼ਾਮਪਲ ਸੈੱਟ ਕੀਤਾ ਤੇ definitely I recommend everybody to watch it for once. Yes.
Who was your favorite actor in the movie, ਜੇ ਤੁਸੀਂ
ਡੈਫੀਨਿਟਲੀ ਟੱਕਰ ਜੀ ਬੜੇ ਟਾਈਮ ਬਾਅਦ ਆਈ ਹੈ, so obviously I loved her work past ਚ ਵੀ। It's good to see her again.
ਹਾਂਜੀ, thank you so much.
Thank you.
ਜੇ ਤੁਸੀਂ ਹੁਣ, are you gonna tell your friends when you go home?
100%, 100%, yes. Thank you.
Who was your favorite actor movie ਦੇ ਵਿੱਚ? ਕੌਣ ਤੁਹਾਨੂੰ ਜ਼ਿਆਦਾ ਵਧੀਆ ਲੱਗਿਆ ਮੂਵੀ ਦੇ ਵਿੱਚ, ਜਿਹਨਾਂ ਦੀ ਐਕਟਿੰਗ ਬਹੁਤ ਵਧੀਆ ਸੀਗੀ?
ਸਾਰਿਆਂ ਨੇ ਆਪਣੇ ਅਕੋਰਡਿੰਗ ਬਹੁਤ ਵਧੀਆ ਐਕਟਿੰਗ ਕੀਤੀ ਹੈ, but still everybody was good.
ਹਾਂਜੀ, ਤੇ ਤੁਸੀਂ 5 ਸਟਾਰ ਦੇ ਵਿੱਚ ਤੁਸੀਂ ਮੂਵੀ ਨੂੰ ਕਿੰਨਾ ਦੇਣਾ ਚਾਹੋਗੇ?
5 Star.
Thank you so much, thank you.
Must watch movie. I hope everybody watches that.
ਤੇ ਤੁਹਾਨੂੰ ਮੈਂਡੀ ਦੀ ਐਕਟਿੰਗ ਕਿੱਦਾਂ ਲੱਗੀ ਮੂਵੀ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ ਐਕਟਿੰਗ ਸੀਗੀ ਦੋਨਾਂ ਦੀ।
Thank you so much, thank you.
ਬਹੁਤ ਵਧੀਆ ਸਰ।
ਤੇ ਤੁਸੀਂ ਹਰਦੀਪ ਗਰੇਵਾਲ ਦੀ ਐਕਟਿੰਗ ਨੂੰ ਕੀ ਕਹਿਣਾ ਚਾਹੋਗੇ? ਤੁਹਾਨੂੰ ਵਧੀਆ ਲੱਗੀ ਐਕਟਿੰਗ?
ਐਕਟਿੰਗ ਤਾਂ ਬਹੁਤ ਸੋਹਣੀ ਕੀਤੀ ਉਹਨਾਂ ਨੇ। ਤੇ ਦੂਸਰੇ ਨੰਬਰ ਤੇ ਇਹ ਹੈ ਕਿ ਜੋ I think trailer 'ਚ ਲੱਗਦਾ, ਮੂਵੀ ਉਸ ਤੋਂ ਬਿਲਕੁਲ ਆਪੋਜ਼ਿਟ ਆ। ਸਟੋਰੀ ਲਾਈਨ ਜਿਹੜੀ ਆ ਬਹੁਤ ਸੋਹਣੀ ਆ।
ਤੇ ਤੁਸੀਂ ਜਿੰਨੇ ਵੀ ਲੋਕੀ ਵੀਡੀਓ ਦੇਖ ਰਹੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੇ ਇਹ ਮੂਵੀ ਦੇਖਣਾ?
ਮਸਟ ਵਾਚ ਆ, ਮਸਟ ਵਾਚ ਮੂਵੀ ਆ, ਜ਼ਰੂਰ ਵੇਖਣ ਆਓ। ਬਟ ਇਹ ਹੈ ਕਿ ਜੋ ਆਪਾਂ ਨੂੰ ਲੱਗਦਾ ਕਿ ਕਨਸੈਪਟ ਮੁੰਡਿਆਂ ਦੇ ਖਿਲਾਫ ਆ ਜਾਂ ਕੁੜੀਆਂ ਦੇ ਖਿਲਾਫ ਆ, ਉਹ ਚੀਜ਼ ਨਹੀਂ ਹੈਗੀ। ਸਟੋਰੀ ਬਿਲਕੁਲ ਡਿਫਰੈਂਟ ਹੈ।
ਮੂਵੀ ਕਿੱਦਾਂ ਦੀ ਲੱਗੀ?
ਮੂਵੀ ਸੀਰੀਅਸਲੀ ਬਹੁਤ ਜ਼ਿਆਦਾ ਸੋਹਣੀ। ਇੰਨਾ ਮੈਂ ਐਕਸਪੈਕਟ ਕੀਤਾ ਨਹੀਂ ਸੀਗਾ, ਕਿਉਂਕਿ ਮੈਜੋਰਿਟੀ ਆਫ the time ਆਪਣੀਆਂ ਜਿਹੜੀਆਂ ਪੰਜਾਬੀ ਮੂਵੀਜ਼ ਹੁੰਦੀਆਂ, ਇੰਨਾ ਕੋਈ ਖਾਸ ਸਟੋਰੀ ਲਾਈਨ ਹੁੰਦੀ ਨਹੀਂ ਹੈ। ਬਟ ਇਹ ਅਸੀਂ ਕੁਝ ਹੋਰ ਸੋਚ ਕੇ ਆਏ ਸੀਗੇ, ਪਰ ਐਕਚੁਅਲ ਦੇ ਵਿੱਚ ਜਦੋਂ ਦੇਖਿਆ, ਐਕਚੁਅਲ ਦੇ ਵਿੱਚ ਜੋ ਸਸਪੈਂਸ ਨਿਕਲਦਾ, that was completely different. So ਅੱਜਕੱਲ੍ਹ ਹੋ ਕੀ ਰਿਹਾ ਹੈ? ਹੋ ਵੀ ਇਹੀ ਰਿਹਾ ਕਿ ਵੀ ਕੁੜੀਆਂ ਪੈਸੇ ਲਵਾ ਕੇ ਆ ਜਾਂਦੀਆਂ ਐਂਡ then later on ਇੱਥੇ ਆ ਕੇ ਮੁੰਡਿਆਂ ਨੂੰ ਬੁਲਾਉਂਦੀਆਂ ਨਹੀਂ ਹੈ। ਉਹ ਵੀ ਉਹਨਾਂ ਨੇ ਦਿਖਾ ਦਿੱਤਾ, ਬਟ ਨਾਲ ਦੀ ਨਾਲ ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਮੂਵੀ ਦੇ ਵਿੱਚ ਵੇਖਣ ਨੂੰ ਮਿਲੀਆਂ ਹੈ। ਸੋ ਬਹੁਤ ਹੀ ਸੋਹਣੀ ਮੂਵੀ ਹੈ ਤੇ ਇਹੀ ਕਵਾਂਗੇ ਸਾਰੇ ਜਾਣੇ ਮਸਟ ਵਾਚ। ਜਿਹੜਾ ਵੀ ਆਪਣਾ ਫਸਟ ਸ਼ੋਅ ਆ ਰਿਹਾ ਹੈ, ਜਲਦੀ ਜਲਦੀ ਆਓ ਐਂਡ ਦੇਖੋ, you won't regret.
ਤੁਹਾਨੂੰ out of 10 out of 10, how much do you like to give the movie?
10.
And will you tell your family and friends to come watch this movie?
Thank you so much.
Movie ਬਹੁਤ ਅੱਛੀ ਲੱਗੀ ਔਰ ਇੱਕ ਮੈਸੇਜ ਵੀ ਹੈ ਇਹਦੇ 'ਚ ਔਰ ਸਟੋਰੀ ਵੀ ਬੜੀ ਕਮਾਲ ਦੀ ਹੈ। ਬੜਾ ਟਵਿਸਟ ਸੀ, ਐਂਡ ਤੇ ਆ ਕੇ ਸਟੋਰੀ ਨੇ ਟਰਨ ਲੈ ਲਈ ਔਰ ਬੜੀ ਅੱਛੀ ਐਂਟਰਟੇਨਿੰਗ ਵੀ ਹੈ ਔਰ ਮੈਸੇਜ ਵੀ ਹੈ।
ਬਹੁਤ ਵਧੀਆ ਸੀ। ਮੈਂ ਅੱਗੇ ਹਰਜਿੰਦਰ ਉਹਨਾਂ ਨੂੰ ਹੁਣ ਦੱਸ ਕੇ ਆ ਰਿਹਾ ਕਿ ਮੂਵੀ ਲਾਈਨ ਬਹੁਤ ਵਧੀਆ, ਸਟੋਰੀ ਲਾਈਨ ਬਹੁਤ ਵਧੀਆ, videography, even dialogue delivery, where everything is perfectly fine. ਤੁਹਾਨੂੰ, ਹਰਜਿੰਦਰ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਤੁਸੀਂ ਹਰਦੀਪ ਗਰੇਵਾਲ ਦੀ ਐਕਟਿੰਗ ਨੂੰ
ਹਰਦੀਪ ਗਰੇਵਾਲ, ਹਾਂ, ਵਾਕਈ ਉਹਨਾਂ ਨੇ ਐਕਟਿੰਗ ਬਹੁਤ ਕਮਾਲ ਦੀ ਕੀਤੀ। ਅਸੀਂ ਪਹਿਲੀ ਵਾਰੀ ਉਹਨਾਂ ਨੂੰ ਦੇਖਿਆ, ਮੈਨੂੰ ਪਤਾ ਨਹੀਂ ਸੀ ਵੀ ਉਹ ਇੰਨੇ ਵਧੀਆ ਐਕਟਰ ਨੇ, ਪਰ ਉਹਨਾਂ ਨੇ ਬਹੁਤ ਕਮਾਲ ਕੀਤੀ ਔਰ ਆਪਣੇ ਰੋਲ ਦੇ ਨਾਲ ਉਹਨਾਂ ਨੇ ਪੂਰਾ ਨਿਆਂ ਕੀਤਾ। ਬਹੁਤ ਵਧੀਆ।
Thank you so much.
Good attempt, ਚੰਗੀ ਫਿਲਮ। ਹਰਦੀਪ ਗਰੇਵਾਲ ਨੂੰ ਤੇ ਆਪਣੇ ਹਰਜਿੰਦਰ ਗਿੱਲ, ਉਹਨਾਂ ਨੂੰ ਬਹੁਤ ਵਧਾਈਆਂ ਤੇ ਬਾਕੀ ਸਾਰੀ ਟੀਮ ਮੀਡੀਆ ਵਾਲੀ, ਉਹਨਾਂ ਨੂੰ ਬਹੁਤ ਵਧਾਈਆਂ। ਕਰਨੀ ਚਾਹੀਦੀ ਇਦਾਂ ਦੀ ਮੂਵੀ ਤੇ ਵਧੀਆ ਅਟੈਂਪਟ ਹੈ। Thank you.
ਤੇ ਤੁਸੀਂ ਹਰਦੀਪ ਗਰੇਵਾਲ ਦੀ ਐਕਟਿੰਗ ਨੂੰ ਤੇ ਮੈਂਡੀ ਟੱਕਰ ਦੀ ਐਕਟਿੰਗ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ। ਮੈਂਡੀ ਮੈਨੂੰ ਪਹਿਲੀ ਵਾਰੀ ਕਹਿ ਲਓ ਵੀ ਕਿਸੇ ਫਿਲਮ ਦੇ ਵਿੱਚ ਉਹਨੇ ਸੀਰੀਅਸ ਕਿਰਦਾਰ ਕੀਤਾ ਤੇ ਵਧੀਆ ਲੱਗਾ ਉਹਦੇ ਤੇ ਇਹ ਵੀ ਬਹੁਤ ਸੋਹਣਾ ਕਿਰਦਾਰ ਤੇ ਹਰਦੀਪ ਬਾਈ ਦਾ always good, very natural, very good.
Thank you so much, thank you.
Movie ਬਹੁਤ ਹੀ ਅੱਛੀ ਲੱਗੀ। ਪੂਰੇ ਟਾਈਮ ਬੰਨ ਕੇ ਰੱਖਿਆ ਸਾਰਿਆਂ ਨੂੰ, ਪਿਨ ਡ੍ਰੌਪ ਸਾਇਲੈਂਸ, ਸਾਰੇ ਆਡੀਅੰਸ ਬੰਨੇ ਹੋਏ ਸੀ। ਮਤਲਬ ਇਸ ਤੋਂ ਸਾਨੂੰ ਇੱਕ ਕਨਕਲੂਜਨ ਮਿਲਦੀ ਹੈ ਕਿ ਪੇਰੈਂਟਸ ਨੂੰ ਸੁਸਾਇਟੀ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਹੈ ਕਿ ਅਗਰ ਉਹ ਉੱਥੇ ਹੀ ਰੁਕ ਜਾਂਦਾ ਛੋਟੀ ਭੈਣ ਤੇ ਹੀ ਤੇ ਅੱਗੇ ਨਾ ਹੁੰਦਾ। And end was too good. ਮੈਂ ਨਹੀਂ ਦੱਸਾਂਗੀ, ਬਹੁਤ ਹੀ ਵੱਡਾ ਸਰਪ੍ਰਾਈਜ਼ ਹੈ ਐਂਡ ਔਰ ਬਹੁਤ ਹੀ ਨੌਲੇਜ ਮਿਲਦੀ। ਹੋ ਸਕਦਾ ਹੈ ਦੇਖ ਕੇ ਕਾਫੀ ਜਣਿਆਂ ਨੂੰ ਫਾਇਦਾ ਵੀ ਹੋਏ, ਕੁੜੀਆਂ ਨੂੰ ਵੀ ਔਰ ਨਾਲ ਮੁੰਡਿਆਂ ਨੂੰ ਵੀ, ਦੋਨਾਂ ਨੂੰ ਹੀ।
ਤੁਹਾਡਾ ਫੇਵਰੇਟ ਕੈਰੈਕਟਰ ਜਾਂ ਐਕਟਰ ਕੌਣ ਸੀਗਾ ਮੂਵੀ ਦੇ ਵਿੱਚ ਤੁਹਾਡੇ ਓਪੀਨੀਅਨ 'ਚ?
I think ਸਾਰਿਆਂ ਨੇ ਬਹੁਤ ਅੱਛਾ ਰੋਲ ਕੀਤਾ ਹੈ। ਮੈਂਡੀ ਨੇ ਬਹੁਤ ਅੱਛਾ ਕੀਤਾ ਹੈਗਾ, ਬਹੁਤ ਹੀ ਅੱਛੇ ਉਹਦੇ ਫੇਸ ਐਕਸਪ੍ਰੈਸ਼ਨਸ ਨੇ, like she was in trauma ਤੇ ਉਹਦੇ ਫੇਸ ਤੇ ਦਿਖ ਰਿਹਾ ਸੀ ਕਿ ਟਰਾਮਾ ਹੈ and body language was very good. ਔਰ ਆਪਣਾ ਗਰੇਵਾਲ ਜੀ ਤੇ he was the best, he did very well, ਬਹੁਤ ਅੱਛਾ ਕੀਤਾ। 10 out of 10.
Thank you so much.
Too good, too good.
Movie ਤੇ ਬਹੁਤ ਵਧੀਆ ਸੀਗੀ। ਜੋ ਇਸ ਵੇਲੇ ਪੰਜਾਬ ਦੇ ਵਿੱਚ ਸਮਾਜਿਕ ਹਾਲਾਤ ਨੇ, ਮੂਵੀ ਉਹਨੂੰ ਦਰਸਾਉਂਦੀ ਹੈ ਤੇ ਜਿਹੜਾ ਕੋਰਟ ਰੂਮ ਇਹਨਾਂ ਨੇ ਮੈਲੋਡਰਾਮਾ ਕੀਤਾ, ਬੜਾ ਯੂਨੀਕ ਸੀਗਾ, ਬਹੁਤ ਵਧੀਆ ਇਹਨਾਂ ਸ਼ੂਟਿੰਗ ਕੀਤੀ ਹੈ। ਐਕਟਿੰਗ ਬਹੁਤ ਇੰਪ੍ਰੈਸਿਵ ਸੀਗੀ ਤਕਰੀਬਨ ਸਾਰਿਆਂ ਦੀ ਤੇ ਔਨ the whole ਇੱਕ ਸਮਾਜ ਨੂੰ ਇਹ ਸ਼ੀਸ਼ਾ ਵੀ ਵਿਖਾਉਂਦੀ ਹੈ ਤੇ ਮੈਸੇਜ ਵੀ ਦਿੰਦੀ ਹੈ। I wish it all the best.
Thank you so much, thank you.
ਇਹ ਤਾਂ ਕੋਈ ਸ਼ਬਦ ਹੀ ਹੈ ਨਹੀਂ। ਇਹ ਬਹੁਤ ਵਧੀਆ ਮੂਵੀ ਆ ਤੇ ਬਹੁਤ ਗੁੱਡ ਮੈਸੇਜ ਆ ਵੀ ਇਹੋ ਜਿਹੇ ਚੀਜ਼ਾਂ ਬਣਨੀਆਂ ਚਾਹੀਦੀਆਂ। ਇਹਦੇ ਲਈ ਜਿੰਨਾ ਵੀ ਆਪਾਂ ਨੂੰ ਸਹਿਯੋਗ ਦੇ ਸਕਦੇ ਆਪਾਂ ਦਈਏ। ਮੈਂ ਤਾਂ ਇਹੀ ਬੇਨਤੀ ਕਰਾਂ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਖਾਸ ਕਰਕੇ ਜਿੰਨੇ ਸਟੂਡੈਂਟ ਆ ਉਹਨਾਂ ਦਾ ਜ਼ਰੂਰ ਦੇਖਣੀ ਚਾਹੀਦੀ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸੋਹਣੀ ਮੂਵੀ।
ਤੁਸੀਂ 5 ਸਟਾਰ ਦੇ ਵਿੱਚ ਤੁਸੀਂ ਮੂਵੀ ਨੂੰ ਕਿੰਨਾ ਦੇਣਾ ਚਾਹੋਗੇ?
5 ਦੇ ਵਿੱਚੋਂ 5 ਹੈ ਜੀ, ਪੂਰੇ ਹੀ ਆ, ਕਿਉਂਕਿ ਮੂਵੀ ਬਹੁਤ ਵਧੀਆ ਬਣੀ ਹੈ ਜੀ। ਕੋਈ ਇਹਦੇ ਵਾਸਤੇ ਹੈ ਨਹੀਂ ਵੀ ਉਹ ਜੀ, ਬਿਲਕੁਲ ਡਿਫਰੈਂਟ ਹੈਗਾ ਇਹ 'ਚ ਕਨਸੈਪਟ ਵੀ ਆਮ ਮੂਵੀ ਵਾਂਗੂ ਨਹੀਂ, ਤੇ ਕਿਉਂਕਿ ਐਂਡ ਤੱਕ ਹੀ ਸਸਪੈਂਸ ਰਹਿੰਦਾ ਤੇ ਐਂਡ ਤੇ ਜਾ ਕੇ ਸਸਪੈਂਸ ਜਿਹੜਾ ਖੋਲ੍ਹਿਆ, ਉਹ ਬਹੁਤ ਵਧੀਆ ਚੀਜ਼ ਆ ਵੀ ਦੇਖਣੀ ਚਾਹੀਦੀ ਹਰ ਇੱਕ ਨੂੰ।
Thank you so much. ਨਾਲ ਤੁਸੀਂ ਕਿੰਨਾ ਦੇਣਾ ਚਾਹੋਗੇ ਮੂਵੀ ਨੂੰ?
ਫੁੱਲ ਬਟਾ ਫੁੱਲ।
ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਸੀ, ਬਹੁਤ ਵਧੀਆ ਮੈਸੇਜ ਸੀਗਾ। ਰੀਅਲੀ ਅਪਰੀਸ਼ੀਏਟ, ਇਹੋ ਜਿਹੀਆਂ ਮੂਵੀਆਂ ਹੋਰ ਆਉਣੀਆਂ ਚਾਹੀਦੀਆਂ ਨੇ।
ਤੇ ਤੁਹਾਡਾ ਫੇਵਰੇਟ ਐਕਟਰ ਕੌਣ ਸੀਗਾ ਮੂਵੀ ਦੇ ਵਿੱਚ, ਤੁਹਾਡੇ ਓਪੀਨੀਅਨ ਦੇ ਵਿੱਚ?
ਮੈਂਡੀ। ਹਾਂਜੀ।
ਬਹੁਤ ਵਧੀਆ ਸੀ। ਆਰਟਿਸਟ ਸਾਰਿਆਂ ਦਾ ਕੰਮ ਜਿਹੜਾ ਹੈ ਉਹ ਰਿਕਮੈਂਡੇਬਲ ਹੈ, ਬਹੁਤ ਵਧੀਆ ਕੀਤਾ ਆ। ਸਟੋਰੀ ਜਿਹੜੀ ਹੈ ਆਰਾਮ ਨਾਲ ਆਪਣੇ ਅੰਤ ਵੱਲ ਨੂੰ ਤੁਰੀ ਜਾਂਦੀ ਹੈ, ਠੀਕ ਹੈ, ਤੇ ਜਿਹੜਾ ਐਂਡ ਹੈ ਬਹੁਤ ਵਧੀਆ ਹੈ। ਤੇ ਪੰਜਾਬ ਦੇ ਜਿੱਦਾਂ ਅਮੀਰ ਵਿਰਾਸਤ ਦੇ ਉੱਤੇ ਜੋ ਇਸ ਵੇਲੇ ਹਾਲਾਤ ਹੈ, ਉਹਨਾਂ ਨੂੰ ਬਿਆਨ ਕਰਦੀ ਹੈ ਕਿ ਮਾਪਿਆਂ ਦਾ ਕੀ ਹਾਲਤ ਹੈ ਤੇ ਬੱਚੇ ਕੀ ਸੋਚਦੇ ਆ। ਮਤਲਬ ਹਰ ਚੀਜ਼ ਨੂੰ ਟੱਚ ਕੀਤਾ ਹੈ। ਰਿਕਮੈਂਡ ਕਰਦੇ ਆ ਕਿ ਫਿਲਮ ਵਧੀਆ ਹੈ ਤੇ ਜੋ ਫਿਲਮ ਹੈ ਪੰਜਾਬੀ ਫਿਲਮਾਂ ਦਾ ਪਹਿਲਾਂ ਇੱਕ ਰਾਹ ਚੱਲਦਾ ਸੀ ਨਾ, ਉਹ ਤੋਂ ਹਟ ਕੇ ਆ।
ਮੂਵੀ ਬਹੁਤ ਵਧੀਆ ਸੀਗੀ ਔਰ ਇੰਟਾਇਰ ਜਿਹੜਾ ਕਾਸਟ ਐਂਡ ਕਰੂ ਹੈ, ਉਹਨਾਂ ਨੂੰ ਬਹੁਤ ਸਾਰੀ ਕੰਗ੍ਰੈਚੁਲੇਸ਼ਨਸ। ਇੱਕ ਡਿਫਰੈਂਟ ਟੌਪਿਕ ਦੇ ਨਾਲ ਲੈ ਕੇ ਆਏ ਨੇ, ਵਧੀਆ ਲੱਗਿਆ ਔਰ ਮੈਨੂੰ ਲੱਗਦਾ ਹਰਜਿੰਦਰ ਭਾਜੀ ਦੀ ਜਿਹੜੀ ਰੋਲ ਐਂਡ ਐਕਟਿੰਗ ਉਹ ਜ਼ਿਆਦਾ ਮੈਨੂੰ ਵਧੀਆ ਲੱਗੀ। ਪਰ ਹਰਦੀਪ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਹਰ ਵਾਰੀ ਡਿਫਰੈਂਟ ਕਨਸੈਪਟ ਲੈ ਕੇ ਆਉਂਦੇ, ਚਾਹੇ ਤੁਨਕਾ ਤੁਨਕਾ ਹੋਏ, ਚਾਹੇ ਹੁਣ ਆਹ ਜਿਹੜੀ Six Each Movie ਹੈ, ਡਿਫਰੈਂਟ ਕਨਸੈਪਟ ਸੀਗਾ ਔਰ ਮੈਨੂੰ ਵਧੀਆ ਲੱਗੀ।
ਹਾਂਜੀ, ਤੇ ਤੁਹਾਨੂੰ ਹਰਦੀਪ ਗਰੇਵਾਲ ਤੇ ਮੈਂਡੀ ਟੱਕਰ ਦੀ ਐਕਟਿੰਗ ਕਿੱਦਾਂ ਲੱਗੀ?
ਬਹੁਤ ਵਧੀਆ ਸੀਗੀ, ਨੈਚੁਰਲ ਐਕਟਿੰਗ ਸੀਗੀ, ਅੱਛੀ ਸੀ।
Thank you so much.
ਬਹੁਤ ਸੋਹਣੀ ਮੂਵੀ ਹੈ, ਜਿਹੜੇ ਰੀਅਲ ਫੈਕਟਸ, ਮਤਲਬ ਜਿਹੜਾ ਅੱਜਕੱਲ੍ਹ ਸੁਸਾਇਟੀ ਵਿੱਚ ਚੱਲ ਰਿਹਾ ਹੈ, ਜੇ ਜਿਸ ਤਰ੍ਹਾਂ ਕੈਨੇਡਾ ਆਉਣ ਦਾ ਨਸ਼ਾ ਜਾਂ ਕੋਈ ਵੀ ਵਿਦੇਸ਼ ਜਾਣ ਦਾ ਨਸ਼ਾ ਤੇ ਨਾਲ ਦੂਜੇ ਡਰੱਗਸ ਦਾ ਨਸ਼ਾ, ਦੋਨੋਂ ਚੀਜ਼ਾਂ ਉਜਾਗਰ ਕੀਤੀਆਂ ਨੇ ਤੇ ਜਿਹਦਾ ਅੰਜਾਮ ਸਾਨੂੰ ਭੁਗਤਣਾ ਪੈਂਦਾ ਹੈ। ਤੇ ਅੱਛਾ ਲੈਸਨ ਦਿੱਤਾ ਹੈ ਮੂਵੀ ਦੇ ਵਿੱਚ, ਮਤਲਬ ਜਿਹੜਾ ਅੱਜਕੱਲ੍ਹ ਸੁਸਾਇਟੀ ਵਿੱਚ ਚੱਲ ਰਿਹਾ ਉਹ ਦਿਖਾਇਆ ਗਿਆ ਹੈ।
ਤੇ ਤੁਹਾਨੂੰ ਹਰਦੀਪ ਗਰੇਵਾਲ ਤੇ ਮੈਂਡੀ ਟੱਕਰ ਦੀ ਐਕਟਿੰਗ ਕਿੱਦਾਂ ਲੱਗੀ ਮੂਵੀ ਦੇ ਵਿੱਚ?
ਬਹੁਤ ਸੋਹਣੇ ਕਰੈਕਟਰ ਜੀ, ਉਹਨਾਂ ਨੇ ਮਤਲਬ ਬਹੁਤ ਸੋਹਣਾ ਕਰੈਕਟਰ ਪਲੇ ਕੀਤਾ ਹੈ। ਮਤਲਬ ਆਈ ਲਵ there character ਔਰ ਬਹੁਤ ਡੀਪਲੀ ਗਏ ਨੇ ਉਸ ਕਰੈਕਟਰ ਦੇ ਵਿੱਚ ਤੇ ਅੱਛਾ ਲੱਗਿਆ, ਮਜ਼ਾ ਆਇਆ ਉਹਨਾਂ ਦਾ ਕਰੈਕਟਰ।
ਤੇ ਜਿੰਨੇ ਵੀ ਲੋਕੀ ਇਹ ਵੀਡੀਓ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ that why they should come watch this movie?
ਦੇਖੋ, ਦੱਸਿਆ ਗਿਆ ਕਿ ਜ਼ਰੂਰੀ ਨਹੀਂ ਹੈ ਕਿ ਕੈਨੇਡਾ ਜਾਂ ਕੋਈ ਵੀ ਕੰਟਰੀ ਤੁਸੀਂ ਵਿਦੇਸ਼ ਕਮਲੇ ਹੋ ਕੇ, ਪਾਗਲ ਹੋ ਕੇ ਪਿੱਛੇ ਪੈ ਜਾਓ ਕਿ ਜਾਣਾ ਹੈ, ਜਾਣਾ ਹੈ, ਜਾਣਾ ਹੈ। ਇੰਡੀਆ ਵੀ ਵਧੀਆ ਹੈ, ਸਭ ਕੁਝ ਵਧੀਆ ਹੈ। ਅਗਰ ਰੱਬ ਤੁਹਾਨੂੰ ਰੋਕ ਰਿਹਾ ਹੈ ਇੱਥੇ ਨਾ ਆਉਣ ਵਾਸਤੇ ਤੇ ਉਹਦੇ ਵਿੱਚ ਤੁਹਾਡਾ ਹੀ ਫਾਇਦਾ ਹੈਗਾ। ਇਹਦੇ ਵਿੱਚ ਸਭ ਡੈਸਟੀਨੀ ਹੁੰਦੀ ਹੈ ਤੇ ਇੰਨੇ ਝੱਲੇ, ਇੰਨੇ ਕਮਲੇ ਨਾ ਹੋ ਜਾਓ ਕਿ ਵੀ ਤੁਸੀਂ ਆਪਣੀ ਤੁਹਾਨੂੰ ਜਾਨ ਗਵਾਉਣੀ ਪੈ ਜਾਏ ਜਾਂ ਕਿਸੇ ਹੋਰ ਆਪਣਾ ਨੁਕਸਾਨ ਕਰਨਾ ਪੈ ਜਾਏ ਪੈਸਿਆਂ ਦਾ, ਆਪਣੇ ਘਰ ਦਾ, ਆਪਣੇ ਪਰਿਵਾਰ ਦਾ। ਤੇ ਮੈਂ ਇਹੀ ਕਹੂੰਗਾ ਕਿ ਬਈ ਇਹ ਮੂਵੀ ਵਾਚ ਕਰੋ ਤੇ ਤੁਹਾਨੂੰ ਇਹ ਪੂਰਾ ਤੁਹਾਨੂੰ ਦਿਖੇਗਾ ਵੀ ਕਿਸ ਤਰ੍ਹਾਂ ਲੋਕੀ ਅੱਜਕੱਲ੍ਹ ਪਰੇਸ਼ਾਨ ਹੋ ਰਹੇ ਨੇ ਇਸ ਚੱਕਰ ਦੇ ਵਿੱਚ।
Thank you so much, ਤੁਹਾਡਾ ਬਹੁਤ thank you ਦੇ ਲਈ।
ਮੂਵੀ ਪੰਜਾਬੀ ਦੀ ਮੂਵੀ ਬੜੀ ਦੇਰ ਬਾਅਦ ਮੈਨੂੰ ਇੰਨੀ ਦਿਲਚਸਪ ਔਰ ਕਮਾਲ ਦੀ ਮੂਵੀ ਲੱਗੀ। ਜੋ ਡਾਇਰੈਕਸ਼ਨ ਹੈ ਔਰ ਜੋ ਸਟੋਰੀ ਹੈ, ਜਿਸ ਤਰ੍ਹਾਂ ਉਹਨੂੰ ਕੈਰੀ ਆਊਟ ਕੀਤਾ ਫਿਲਮ ਨੂੰ ਨਾ, ਬਹੁਤ ਹੀ ਮੈਨੂੰ ਅੱਛੀ ਲੱਗੀ ਹੈ। ਔਰ ਪੰਜਾਬੀ ਫਿਲਮਾਂ ਦਾ ਇਹੋ ਜਿਹਾ ਮਿਆਰ ਹੋਣਾ ਚਾਹੀਦਾ ਔਰ ਹੋਰ ਵੀ ਇਹੋ ਜਿਹੀਆਂ ਪੰਜਾਬੀ ਫਿਲਮਾਂ ਬਣਨੀਆਂ ਚਾਹੀਦੀਆਂ ਤਾਂ ਜੋ ਦਰਸ਼ਕ ਥੀਏਟਰਸ ਵਿੱਚ ਜਾ ਕੇ ਪੰਜਾਬੀ ਫਿਲਮਾਂ ਨੂੰ ਹੋਰ ਵੀ ਵੇਖਣ। ਔਰ ਹਰਦੀਪ ਗਰੇਵਾਲ ਦੀ ਜੋ ਡਾਇਰੈਕਸ਼ਨ ਹੈ, ਜੋ ਸਟੋਰੀ ਹੈ, ਪਲਾਟ ਹੈ, ਡਰਾਮਾ ਕ੍ਰੀਏਟ ਹੋਇਆ, ਮਿਊਜ਼ਿਕ, ਖਾਸ ਕਰਕੇ ਮੈਂਡੀ ਤੱਖਰ ਦੀ acting, it was amazing, amazing. ਔਰ ਇੱਕ ਵਾਰ ਫੇਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ, ਕਿਉਂਕਿ ਮੈਂ ਖੁਦ ਵੀ ਇੱਕ ਕਲਾਕਾਰ ਹਾਂ, ਪੰਜਾਬੀ ਫਿਲਮਾਂ ਕੀਤੀਆਂ ਨੇ ਔਰ ਮੈਨੂੰ ਪਤਾ ਕਿੰਨਾ ਔਖਾ ਹੁੰਦਾ ਪੰਜਾਬੀ ਫਿਲਮਾਂ ਨੂੰ ਸਿਰੇ ਚੜਾਉਣਾ, ਪਰ ਆਹ ਕਮਾਲ ਦੀ ਮੂਵੀ ਬਣੀ ਹੈ। ਇੱਕ ਵਾਰ ਫੇਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ।
ਹਟ ਕੇ ਸੀ ਮੂਵੀ, ਬਹੁਤ ਵਧੀਆ ਸਸਪੈਂਸ ਸੀ, ਸਟੋਰੀ ਸੀਗੀ ਐਂਡ ਐਕਟਿੰਗ ਜਿਹੜੀ ਆ ਆਪਾਂ ਹਰਦੀਪ ਗਰੇਵਾਲ ਜੀ ਤੋਂ ਐਕਸਪੈਕਟ ਕਰਦੇ ਆ ਨਾ, ਉਹ ਮਤਲਬ 10 out of 10 C. And really, I mean, lots of blessings for them. They are bringing up the Punjabi theatre again, and sorry team ਨੂੰ best wishes, the best movie.
Thank you so much, thank you. ਹੁਣ ਸਿੱਧਾ ਹੀ ਪੁਆਇੰਟ ਤੇ ਆ ਜਾਣਾ, ਤੁਸੀਂ ਜਿੰਨੇ ਵੀ ਲੋਕੀ ਇਹ ਵੀਡੀਓ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, why they should come watch this movie?
ਸਾਹਿਬ, ਤੁਸੀਂ ਵੀ ਫਿਲਮ ਨੂੰ ਦੇਖਿਆ, ਆਪਾਂ ਬੈਕ ਐਂਡ ਫੋਰਥ ਜਦੋਂ ਬਹੁਤ ਸਾਰੀਆਂ ਡਿਸਕਸ਼ਨਸ ਆਪਣੀਆਂ ਪਹਿਲਾਂ ਵੀ ਹੋਈਆਂ, ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਜਦੋਂ ਕਿਸੇ ਪ੍ਰੋਜੈਕਟ ਦੇ ਨਾਲ, ਚਾਹੇ ਆਪਾਂ ਹਰਦੀਪ ਦੀ ਜਾਂ ਉੱਥੇ ਇੰਡੀਆ ਵਾਲੀ ਟੀਮ ਦੀ ਗੱਲ ਕਰਦੇ ਹਾਂ ਜਾਂ ਆਪਾਂ ਇੱਥੇ ਆਪਣੀ ਜੀ ਮੀਡੀਆ ਗਰੁੱਪ ਦੀ ਟੀਮ ਦੀ ਗੱਲ ਕਰਦੇ ਹਾਂ, ਤਾਂ ਬਹੁਤ ਕੁਝ ਇਦਾਂ ਦਾ ਸੀ ਜਿਹੜਾ ਅਸੀਂ ਥਾਟ ਬੇਸਡ ਰੱਖਿਆ। ਇਹਨੂੰ ਕੱਲਾ ਫਿਲਮ ਤੱਕ ਵੀ ਨਹੀਂ ਲਿਜਾਣਾ ਚਾਹੁੰਦੇ ਸੀ ਔਰ ਕੱਲਾ ਇੱਕ ਇਦਾਂ ਦਾ ਵੀ ਕੋਈ ਕਨਸੈਪਟ ਨਹੀਂ ਦੇਣਾ ਚਾਹੁੰਦੇ ਸੀ ਕਿ ਬਹੁਤ ਜ਼ਿਆਦਾ ਤੁਹਾਨੂੰ ਸੰਦੇਸ਼ ਜਿਹੇ ਲੱਗੀ ਜਾਣ, ਹੈ ਨਾ। ਇਹਦੇ 'ਚ ਸਾਨੂੰ ਵੱਖਰੇ ਵੱਖਰੇ ਰੰਗ ਜੋੜਨੇ ਪੈਣੇ ਸੀ, ਜਿਹਦੇ ਵਿੱਚ ਫਿਲਮ ਫਿਲਮ ਵਰਗੀ ਲੱਗੇ, ਉਹਦੇ ਵਿੱਚ ਡਰਾਮਾ ਵੀ ਹੋਵੇ, ਉਹਦੇ ਵਿੱਚ ਸਸਪੈਂਸ ਵੀ ਹੋਵੇ ਔਰ ਇਹਦਾ ਬੈਕਗ੍ਰਾਉਂਡ ਮਿਊਜ਼ਿਕ ਦੀ ਗੱਲ ਕਰ ਲੈਂਦੇ ਆ, ਸਕਰੀਨ ਪਲੇ ਦੀ ਗੱਲ ਕਰ ਲੈਂਦੇ ਆ, ਡਾਇਲੌਗਸ ਦੀ ਗੱਲ ਕਰ ਲੈਂਦੇ ਆ, ਐਕਟਿੰਗ ਦੀ ਗੱਲ ਕਰ ਲੈਂਦੇ ਆ। ਹਰ ਬੰਦੇ ਨੇ ਆਪੋ ਆਪਣੇ ਕਿਰਦਾਰ ਨੂੰ ਜੀਆ, ਜਿਵੇਂ ਕਹਿੰਦੇ ਹੁੰਦੇ ਉਹਨਾਂ ਨੇ ਦੇ ਲਿਵਡ ਦ ਕਰੈਕਟਰ, ਹੈ ਨਾ। ਸੋ ਉਸ ਗੱਲ ਦੇ ਲਈ ਅਸੀਂ ਤਾਂ ਬਹੁਤ ਕੁਝ ਕਹਿ ਸਕਦੇ ਹਾਂ, ਪਰ ਹੁਣ ਅਗਲੀ ਗੱਲ ਜੋ ਹਰਦੀਪ ਵੀ ਵੱਖ-ਵੱਖ ਥਾਵਾਂ ਤੇ ਕਹਿੰਦੇ ਆ ਰਹੇ ਨੇ ਕਿ ਜੇ ਤੁਹਾਨੂੰ ਇਹ ਫਿਲਮ ਚੰਗੀ ਲੱਗੀ ਹੈ ਤਾਂ ਢੋਲ ਵਜਾ ਕੇ ਇਸ ਫਿਲਮ ਦਾ ਜ਼ਿਕਰ ਕਰਿਓ, ਜੇ ਚੰਗੀ ਨਹੀਂ ਲੱਗੀ ਤਾਂ ਵੀ ਢੋਲ ਵਜਾ ਕੇ ਹੀ ਜ਼ਿਕਰ ਕਰਿਓ ਕਿ ਭਾਈ ਫਿਲਮ ਦੇਖਣ ਨਾ ਜਾਇਓ। ਇਹ ਹੁਣ ਤੁਹਾਡੇ ਹਵਾਲੇ ਆ। ਬਹੁਤ ਹੰਬਲੀ, ਰਿਸਪੈਕਟਫੁਲੀ, ਕੋਈ ਇਹਨੂੰ ਇਦਾਂ ਨਾ ਲਿਓ ਕਿ ਅਸੀਂ ਇਦਾਂ ਕਿਉਂ ਕਹਿ ਰਹੇ ਹਾਂ, ਕਿਉਂਕਿ ਸਾਨੂੰ ਇਹ ਲੱਗਦਾ ਕਿ ਪੰਜਾਬੀ ਸਿਨੇਮੇ ਦੇ ਵਿੱਚ ਬਹੁਤ ਕੁਝ ਆਪਾਂ ਪਹਿਲਾਂ ਵੀ ਦੇਖਦੇ ਹਾਂ ਔਰ ਆਉਣ ਵਾਲੇ ਟਾਈਮ 'ਚ ਵੀ ਦੇਖਣਾ ਹੈ, ਪਰ ਇਹ ਇੱਕ ਟਰਨਿੰਗ ਪੁਆਇੰਟ ਹੋ ਸਕਦਾ ਹੈ ਬਹੁਤ ਸਾਰੇ ਮੇਕਰਸ ਦੇ ਲਈ, ਬਹੁਤ ਸਾਰੇ ਪ੍ਰੋਡਕਸ਼ਨ ਹਾਊਸਸ ਦੇ ਲਈ ਕਿ ਅਸੀਂ ਇਸ ਕਨਸੈਪਟ ਬੇਸਡ ਸਿਨੇਮੇ ਨੂੰ ਵੀ ਪੰਜਾਬੀਆਂ ਦੇ ਲਈ ਅੱਗੇ ਪ੍ਰੈਜ਼ੈਂਟ ਕਰ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਸਾਰਿਆਂ ਨੂੰ ਚੰਗਾ ਲੱਗੇਗਾ। 14 ਮਾਰਚ ਤੋਂ 6 Each ਫਿਲਮ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ।
ਤੇ One more question is that ਜੇ ਤੁਸੀਂ ਪੂਰੀ ਮੂਵੀ ਨੂੰ ਇੱਕ ਵਰਡ 'ਚ ਡਿਸਕ੍ਰਾਈਬ ਕਰਨਾ, ਮੈਂ ਔਨ the spot ਹੀ ਪਾਤਾ, ਉਹ ਕੀ ਵਰਡ ਹੋਊਗਾ?
Cinema.
Cinema, and why is that?
ਕਿਉਂਕਿ ਮੈਂ ਚਾਹੁੰਦਾ, ਮੈਂ ਇਸ ਗੱਲ ਦੇ ਉੱਤੇ ਹਮੇਸ਼ਾ ਫੋਕਸ ਰੱਖਦਾ ਕਿ ਇਹ ਇੱਕ ਇਹੋ ਜਿਹੀ ਵਿਧੀ ਹੈ ਜਾਂ ਇੱਕ ਇਹੋ ਜਿਹਾ ਮੀਡੀਅਮ ਹੈ ਜਿਹੜਾ ਵੱਡੇ ਪਰਦੇ ਦੇ ਉੱਤੇ ਸਾਡੀ ਲਾਈਫ ਚੋਂ, ਆਲੇ ਦੁਆਲੇ ਤੋਂ ਇੱਕ ਸ਼ੀਸ਼ੇ ਦੇ ਰੂਪ ਦੇ ਵਿੱਚ ਸਾਨੂੰ ਇੱਕ ਮਿਰਰ ਦੇ ਰੂਪ ਦੇ ਵਿੱਚ ਪਰਦੇ 'ਤੇ ਦਿਖਾਉਂਦਾ। ਬੇਸ਼ੱਕ ਉਹ ਫਿਕਸ਼ਨਲ ਹੁੰਦਾ, ਬੇਸ਼ੱਕ ਉਹਦੇ ਵਿੱਚ ਸੱਚਾਈ ਨਹੀਂ ਹੁੰਦੀ, ਘਟਨਾਵਾਂ ਜ਼ਰੂਰ ਪ੍ਰਭਾਵਿਤ ਹੋ ਸਕਦੀਆਂ, ਪਰ ਉਹ ਮੈਸੇਜ ਕਿਸੇ ਨਾ ਕਿਸੇ ਰੂਪ 'ਚ ਸਾਨੂੰ ਜਿਉਂਦੇ ਜੀ, ਜਿਹੜੇ ਲੋਕ ਅੱਜ ਵਸ ਰਹੇ ਨੇ, ਅੱਜ ਜਿਉਂ ਰਹੇ ਨੇ, ਉਹਨਾਂ ਦੇ ਲਈ ਉਹ ਸਿਨੇਮਾ ਜਿਹੜਾ ਉਹ ਸ਼ੀਸ਼ਾ ਬਣ ਕੇ ਦਿਖਾ ਦਿੰਦਾ, ਪ੍ਰੈਡਿਕਸ਼ਨ ਦੇ ਦਿੰਦਾ ਇੱਕ ਵੀ ਜੇ ਤੁਸੀਂ ਇੱਦਾਂ ਕਰੋਗੇ ਤਾਂ ਇੱਦਾਂ ਹੋ ਸਕਦਾ, ਜਿਨ੍ਹਾਂ ਨੇ ਇੱਦਾਂ ਕੀਤਾ ਉਹਨਾਂ ਨਾਲ ਇੱਦਾਂ ਹੋਇਆ। ਸੋ ਇੱਕ ਉਹ ਸੇਧ ਦੇ ਰੂਪ ਦੇ ਵਿੱਚ ਇੱਕ ਔਰ Punjabi Cinema ਵਧਣਾ ਚਾਹੀਦਾ। ਸ਼ਾਇਦ ਮੈਂ ਇਸੇ ਕਰਕੇ ਜੇ ਉਹਦੇ 'ਚ ਇੱਕ ਇੱਕ ਵਰਡ ਹੋਰ ਜੋੜ ਦਿੰਦਾ, ਸਿਨੇਮਾ ਤਾਂ ਹੈ ਹੀ ਹੈ, Punjabi Cinema. ਸੋ ਜੇ ਉਹ ਮੈਂ Punjabi Cinema ਜਿੰਨਾ ਵੀ ਪ੍ਰਫੁੱਲਤ ਹੋ ਸਕੇ ਅਸੀਂ ਉਹਦੇ 'ਤੇ ਹੈਲਪ ਕਰੀਏ, ਐਫਰਟ ਕਰੀਏ, ਤੇ that's what I was thinking.
Thank you so much. Thank you.
Really,
Six Each, everyone.